ਪੰਜ ਮਿੰਟਾਂ ਵਿੱਚ ਦਸ ਰੁਪਏ ਦੇ ਵਿੱਚ, ਸਿਰਫ ਦਸ ਰੁਪਏ ਦੇ ਵਿੱਚ ਜਨਮ ਸਰਟੀਫਿਕੇਟ ਕਿਵੇਂ ਬਣਵਾਉਣਾ ਹੈ, ਜੇ ਗਲਤ ਜਨਮ ਸਰਟੀਫਿਕੇਟ ਬਣਿਆ ਹੋਇਆ ਤਾਂ ਉਹਦੇ ਵਿੱਚ ਕਰੈਕਸ਼ਨ ਕਿਵੇਂ ਕਰਾਉਣੀ ਹੈ, ਅੱਜ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ, ਧਿਆਨ ਨਾਲ ਸੁਣੋ। ਕੋਈ ਵੀ ਵਿਅਕਤੀ ਨੌਕਰੀ ਲਈ ਜਾਂ ਕਿਤੇ ਵੀ ਅਪਲਾਈ ਕਰਦਾ ਹੈ, ਉਸ ਨੂੰ ਜਨਮ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਹੈ। ਜਨਮ ਸਰਟੀਫਿਕੇਟ ਤੋਂ ਬਿਨਾਂ ਕੋਈ ਵੀ ਕੰਮ ਹੈ ਅਧੂਰਾ ਰਹਿ ਜਾਂਦਾ ਹੈ। ਇਸ ਦੀ ਬਹੁਤ ਮਹੱਤਤਾ ਹੈ, ਜਿਸ ਤੋਂ ਆਪਾਂ ਨੂੰ ਜਨਮ ਮਿਤੀ ਦਾ, ਉਮਰ ਦਾ ਤੇ ਕਈ ਬੱਚੇ ਨੂੰ ਆਪਣੇ ਪੇਰੈਂਟਸ ਦਾ ਇਸ ਤੋਂ ਪਤਾ ਲੱਗਦਾ। ਜਿਵੇਂ ਕਿ ਪਿੱਛੇ ਤੁਸੀਂ ਇੱਕ ਘਟਨਾ ਸੁਣੀ ਸੀ, ਇੱਕ ਬੱਚੇ ਦੇ ਪਿਤਾ ਐਕਸੀਡੈਂਟ ਦੇ ਵਿੱਚ ਮਾਰੇ ਜਾਂਦੇ ਤੇ ਮਾਤਾ ਆਪਣੇ ਪੇਕੇ ਘਰ ਚਲੀ ਜਾਂਦੀ ਹੈ ਤੇ ਦਾਦਾ ਦਾਦੀ ਉਸ ਬੱਚੇ ਨੂੰ ਪਾਲਦੇ, ਪਰ ਉਹ ਬੱਚਾ ਅਣਜਾਣ ਹੁੰਦਾ ਹੈ। ਆਖਰਕਾਰ ਜਦੋਂ ਉਸ ਉਸ ਨੂੰ ਇੱਕ ਵਾਰ ਜਨਮ ਸਰਟੀਫਿਕੇਟ ਦੀ ਲੋੜ ਪੈਂਦੀ ਹੈ ਜਾਂ ਹੋਰ ਪੜਤਾਲ ਕਰਦਾ ਹੈ, ਪੜਤਾਲ ਕਰਨ 'ਤੇ ਉਹਨੂੰ ਪਤਾ ਲੱਗਦਾ ਹੈ ਵੀ ਮਾਤਾ ਦਾ ਨਾਂ ਇਹ ਸੀ, ਮੇਰੇ ਪਿਤਾ ਦਾ ਨਾਂ ਇਹ ਸੀ। ਤਾਂ ਉਸ ਤੋਂ ਬਾਅਦ ਉਹ ਆਪਣੇ ਮਾਤਾ ਪਿਤਾ ਤੱਕ, ਆਪਣੀ ਮਾਤਾ ਤੱਕ ਪਹੁੰਚ ਜਾਂਦਾ ਹੈ। ਸਾਰਿਆਂ ਨੇ ਇਹ ਵੀਡੀਓ ਦੇਖੀ ਹੋਈ ਹੈ, ਬਹੁਤ ਚੱਲੀ ਸੀ ਨਿਊਜ਼ ਚੈਨਲਾਂ 'ਤੇ। ਤਾਂ ਉਸੇ ਤਰ੍ਹਾਂ ਜਿਹੜੇ ਜਨਮ ਜਨਮ ਸਰਟੀਫਿਕੇਟ ਆ, ਬੜਾ ਮਹੱਤਵਪੂਰਨ ਡਾਕੂਮੈਂਟ ਹੈ। ਇਸ ਤੋਂ ਆਪਾਂ ਨੂੰ ਸਿਰਫ ਜਨਮ ਮਿਤੀ ਦੇ ਨਹੀਂ ਪਤਾ ਲੱਗਦਾ, ਆਪਣੀ ਉਮਰ ਦਾ, ਜਨਮ ਸਥਾਨ ਦਾ, ਮਾਤਾ ਪਿਤਾ ਬਾਰੇ ਸਾਰੀ ਜਾਣਕਾਰੀ ਆਪਾਂ ਨੂੰ ਜਨਮ ਸਰਟੀਫਿਕੇਟ ਦੇ ਵਿੱਚੋਂ ਮਿਲਦੀ ਹੈ। ਕਿਤੇ ਨੌਕਰੀ ਅਪਲਾਈ ਕਰਨੀ ਹੈ ਤਾਂ ਵੀ ਆਪਾਂ ਨੂੰ ਇਸ ਦੀ ਬਹੁਤ ਜ਼ਰੂਰਤ ਪੈਂਦੀ ਹੈ ਅਤੇ ਬਹੁਤ ਸਾਰੀ ਮਹੱਤਤਾ ਹੈ। ਹੁਣ ਮੈਂ ਤੁਹਾਨੂੰ ਦੱਸਾਂਗਾ ਇਸ ਨੂੰ ਤੁਸੀਂ ਪੰਜ ਮਿੰਟਾਂ ਵਿੱਚ ਦਸ ਰੁਪਏ ਲਾ ਕੇ ਕਿਵੇਂ ਅਪਲਾਈ ਕਰ ਸਕਦੇ ਹੋ। ਇਸ ਨੂੰ ਅਪਲਾਈ ਕਰਨ ਦੇ ਲਈ ਕੀ ਹੈ, ਪਹਿਲਾਂ ਤੁਹਾਨੂੰ ਉਹ ਜਿਹੜੇ ਸਟੇਟ ਦੇ ਵਿੱਚ ਤੁਸੀਂ ਵਸਨੀਕ ਹੋ, ਜੇ ਤੁਸੀਂ Punjab ਦੇ ਵਸਨੀਕ ਹੋ ਤਾਂ ਤੁਹਾਨੂੰ ਤੁਹਾਨੂੰ ਸੁਵਿਧਾ ਸੈਂਟਰ ਦੇ ਰਾਹੀਂ ਸੁਵਿਧਾ ਸੈਂਟਰ 'ਚ ਜਾ ਕੇ ਉੱਥੇ ਫਾਰਮ ਮਿਲਦਾ, ਉਹ ਫਾਰਮ ਲੈ ਕੇ ਉਸ ਨੂੰ, ਅਗਰ ਤੁਹਾਡਾ ਜਨਮ ਸਰਟੀਫਿਕੇਟ ਨਹੀਂ ਬਣਿਆ ਹੋਇਆ ਤਾਂ ਬਾਕੀ ਦੇ ਜਿਹੜੇ ਬੱਚੇ ਹੈ ਉਹਨਾਂ ਦਾ ਜਨਮ ਸਰਟੀਫਿਕੇਟ ਜਿਹੜਾ ਹਸਪੀਟਲ ਦੇ ਥਰੂ ਰਿਕਾਰਡ ਜਾਂਦਾ, ਉੱਥੇ ਬਣ ਜਾਂਦਾ। ਪਰ ਜੇ ਤੁਹਾਡਾ ਜਨਮ ਸਰਟੀਫਿਕੇਟ ਨਹੀਂ ਬਣਿਆ, ਜਿਵੇਂ ਕਿ ਪਹਿਲਾਂ ਸਿਸਟਮ ਚੱਲਦਾ ਸੀ, ਪਹਿਲਾਂ ਬੱਚਿਆਂ ਦੇ ਜਨਮ ਸਰਟੀਫਿਕੇਟ ਨਹੀਂ ਬਣੇ ਹੋਏ, ਤਾਂ ਉਹਨਾਂ ਨੇ ਕੀ ਕਰਨਾ, ਸੁਵਿਧਾ ਸੈਂਟਰ 'ਚ ਜਾਣਾ, ਉੱਥੋਂ ਇੱਕ ਫਾਰਮ ਲੈਣਾ, ਉਹ ਫਾਰਮ ਨੂੰ ਫਿਲ ਕਰਨਾ। ਉਹ ਫਾਰਮ ਨੂੰ ਫਿਲ ਕਰਨ ਤੋਂ ਬਾਅਦ ਸ਼ਹਿਰ 'ਚ ਰਹਿੰਦੇ ਤਾਂ ਐਮ ਸੀ ਦੀ, ਪਿੰਡ 'ਚ ਰਹਿੰਦੇ ਪੰਚਾਇਤ ਮੈਂਬਰ ਦੀ, ਉਸ ਦੇ ਸਟੈਂਪ ਲਗਵਾਉਣੀ ਹੈ। ਉਸ ਤੋਂ ਬਾਅਦ ਪਟਵਾਰੀ ਤੋਂ ਤਸਦੀਕ ਕਰਵਾਉਣੀ ਅਤੇ ਉਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਇੱਕ ਮੇਨ ਕੰਮ ਹੈ, ਤੁਹਾਡਾ ਜਨਮ ਕਿੱਥੇ ਹੋਇਆ, ਜਿਹਦਾ ਹਸਪੀਟਲ ਦਾ ਰਿਕਾਰਡ ਹੈਗਾ ਤੁਹਾਡੇ ਕੋਲ ਤਾਂ ਵੈਲ ਐਂਡ ਗੁੱਡ ਹੈ, ਤਾਂ ਹਸਪਤਾਲ ਦਾ ਰਿਕਾਰਡ ਲਾ ਕੇ ਤੁਸੀਂ ਅਪਲਾਈ ਕਰਨਾ। ਜੇ ਤੁਹਾਡੇ ਕੋਲ ਹਸਪਤਾਲ ਦਾ ਰਿਕਾਰਡ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਦਾਈ ਤੋਂ ਲਿਖਵਾ ਕੇ ਦੇ ਦੇਣਾ ਅਤੇ ਉਸ ਦੇ ਐਫੀਡੈਵਿਟ 'ਤੇ ਤੁਹਾਡਾ ਇਹ ਜਨਮ ਸਰਟੀਫਿਕੇਟ ਅਪਲਾਈ ਹੋ ਜਾਏਗਾ ਅਤੇ ਉਸ ਦੇ ਐਫੀਡੈਵਿਟ 'ਤੇ ਤੁਹਾਡਾ ਜਨਮ ਸਰਟੀਫਿਕੇਟ ਅਪਲਾਈ ਹੋ ਜਾਏਗਾ। ਇਹ ਸਾਰੇ ਡਾਕੂਮੈਂਟ ਲੈ ਕੇ ਤੁਸੀਂ ਸੁਵਿਧਾ ਸੈਂਟਰ ਜਾਣਾ। ਸੁਵਿਧਾ ਸੈਂਟਰ ਦੇ ਵਿੱਚ ਉੱਥੇ ਫੀਸ ਦਸ ਰੁਪਏ ਸਿਰਫ ਫੀਸ ਭਰ ਕੇ ਤੁਸੀਂ ਅਪਲਾਈ ਕਰ ਦੇਣਾ। ਇਸ ਤਾਂ ਤੁਹਾਡੀ ਜਿਹੜੀ ਔਨਲਾਈਨ ਫਾਈਲ ਹੈ ਉਹ ਪਹਿਲਾਂ ਜਾਏਗੀ C M O office. C M O office ਤੋਂ ਬਾਅਦ ਸੀ ਐਮ ਓ ਆਫਿਸ ਵਾਲੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੀ ਮਨਜ਼ੂਰੀ ਲਈ ਭੇਜਣਗੇ। ਸਬ ਡਿਵੀਜ਼ਨਲ ਮੈਜਿਸਟ੍ਰੇਟ ਮਨਜ਼ੂਰ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਔਨਲਾਈਨ ਉਹਨਾਂ ਨੇ ਮਨਜ਼ੂਰੀ ਦੇ ਦੇਣੀ। ਔਨਲਾਈਨ ਮਨਜ਼ੂਰੀ ਦੇਣ ਤੋਂ ਬਾਅਦ ਜਿਹੜਾ ਸੀ ਐਮ ਓ ਆਫਿਸ ਹੈ ਉਹ ਤੁਹਾਡਾ ਜਿਹੜਾ ਜਨਮ ਸਰਟੀਫਿਕੇਟ ਹੈ ਇਸ਼ੂ ਕਰ ਦੂਗਾ।